ਸਿੰਘ ਨੇ ਕਿਹਾ, ਉਹ ਬੈਠੇ ਗੁਰੂ ਨਾਨਕ ਦੀ ਅੰਸ਼ ਵੰਸ਼ ਦਾ ਮਾਲਕ ਬਾਬਾ ਸਾਹਿਬ ਸਿੰਘ ਬੇਦੀ, ਉਹਦੇ ਕੋਲ ਲੈ ਕੇ ਜਾ ਮਾਈ। ਜਦੋਂ ਕੋਲ ਲੈ ਕੇ ਗਏ, ਪਿਆਰ ਭਰਿਆ ਹੱਥ ਉਹ 5 ਸਾਲ ਦੇ ਬੱਚੇ ਦੇ ਸਿਰ ਉੱਤੇ ਰੱਖਤਾ ਬਾਬਾ ਜੀ ਨੇ, ਤੇ ਆਵਾਜ਼ ਦੇ ਕੇ ਕਿਹਾ, ਨੈਣਾ ਸਿੰਘ, ਇਹਦੀ ਅਰਦਾਸ ਕਰੋ। ਉੱਠ ਕੇ ਧੰਨ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ 'ਚ ਅਕਾਲ ਤਖਤ ਦੇ ਸਾਹਮਣੇ ਅਰਦਾਸ ਕੀਤੀ, ਗੁਰੂ ਗੋਬਿੰਦ ਸਿੰਘ ਮਹਾਰਾਜ, ਗਰੀਬਣੀ ਮਾਈ ਆਪਣਾ ਬੱਚਾ ਲੈ ਕੇ ਆਈ ਹੈ, ਪੰਜ ਸਿੱਖਾਂ ਦੀ ਅਰਦਾਸ ਨਾਲ ਇਹਦਾ ਜਨਮ ਹੋਇਆ, ਕਿਰਪਾ ਕਰੋ ਪਾਤਸ਼ਾਹ, ਇਹਨੂੰ ਪੰਥ ਦੀ ਝੋਲੀ ਵਿੱਚ ਮਾਈ ਆਪਣਾ ਜਿਗਰ ਦਾ ਟੁਕੜਾ ਪਾਉਣ ਲੱਗੀ ਹੈ, ਇਸ ਬੱਚੇ ਨੂੰ ਇੱਕ ਦਿਨ ਪੰਥ ਵਿੱਚ ਵੱਡਾ ਰੁਤਬਾ ਦਿਓ। ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਇੱਕ ਮਾਂ ਆਪਣੇ ਜਿਗਰ ਦਾ ਟੁਕੜਾ ਪੰਥ ਦੀ ਝੋਲੀ 'ਚ ਪਾ ਰਹੀ ਹੈ, ਕਿਰਪਾ ਕਰੋ ਇਸ ਬੱਚੇ ਨੂੰ ਪੰਥ ਵਿੱਚ ਵੱਡਾ ਰੁਤਬਾ ਦਿਓ, ਇਸ ਬੱਚੇ ਨੂੰ ਆਪਣੇ ਪੰਥ ਵਿੱਚ ਸੇਵਾ ਬਖਸ਼ੋ। ਮਾਈ 5 ਸਾਲ ਦਾ ਬੱਚਾ ਸਿੱਖਾਂ ਕੋਲ ਛੱਡ ਗਈ। ਭਾਈ ਨੈਣਾ ਸਿੰਘ ਨੇ ਉਹਨੂੰ ਤਾਲੀਮ ਦਿੱਤੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਸੰਥਿਆ, ਸੰਗਤ ਦੇ ਜੋੜੇ ਝਾੜਨੇ, ਸਿੱਖਾਂ ਦੇ ਚੋਲੇ ਧੋਣੇ, ਸਿੱਖਾਂ ਦੀ ਸੇਵਾ ਕਰਨੀ, ਸ਼ਸਤਰ ਵਿੱਦਿਆ ਸਿਖਾਈ। ਵਕਤ ਵਧਦਿਆਂ ਵਧਦਿਆਂ ਉਹ 5 ਸਾਲ ਦਾ ਬੱਚਾ ਭਰ ਜਵਾਨੀ ਜੁੱਸੇ ਵਿੱਚ ਆ ਗਿਆ। ਇਹ ਉਹੀਓ ਬੱਚਾ ਹੈ ਜਿਹਨੇ ਸ਼ੇਰੇ punjab ਦੀਆਂ ਫੌਜਾਂ ਤੇ ਬਾਗੀ ਧੜੇ ਦੀਆਂ ਫੌਜਾਂ ਨੂੰ ਵੰਗਾਰ ਪਾਈ। ਸਾਧ ਸੰਗਤ, ਇਤਿਹਾਸ ਕਹਿੰਦਾ ਜਦੋਂ ਭਰ ਜਵਾਨੀ ਵਿੱਚ ਆਇਆ, ਸਰਦਾਰ ਨੈਣਾ ਸਿੰਘ ਸਰੀਰ ਕਰਕੇ ਸੰਸਾਰ ਤੋਂ ਚਲੇ ਗਏ। ਉਸ ਜਥੇ ਦੇ ਫਿਰ ਆਗੂ ਬਣੇ ਸ਼ਹੀਦਾਂ ਦੀ ਮਿਸਲ ਦੇ ਸਰਦਾਰ। ਉਸ ਨੌਜਵਾਨ ਬੱਚੇ ਦਾ ਨਾਮ ਹੈ ਜਿਹਨੇ ਦੋਵਾਂ ਧੜਿਆਂ ਨੂੰ ਵੰਗਾਰ ਪਾਈ, ਉਹਨੂੰ ਵਕਤ ਪੈ ਕੇ ਸਿੱਖ ਇਤਿਹਾਸ ਨੇ ਅਕਾਲੀ ਫੂਲਾ ਸਿੰਘ ਦਾ ਨਾਮ ਦਿੱਤਾ। ਵਿਚਕਾਰ ਖਲੋ ਅਕਾਲੀ ਫੂਲਾ ਸਿੰਘ ਨੇ ਵੰਗਾਰ ਪਾ ਕੇ ਕਿਹਾ, ਤੁਸੀਂ ਸਿੱਖ ਨਹੀਂ, ਮੈਂ ਤੁਹਾਡੇ ਨਾਲ ਲੜਨ ਵਾਸਤੇ ਆਇਆ, ਮੈਂ ਗੁਰੂ ਗੋਬਿੰਦ ਸਿੰਘ ਦਾ ਸਿੱਖ ਹਾਂ, ਤੁਸੀਂ ਦੋਵਾਂ ਧੜਿਆਂ ਨੂੰ ਹਰਾ ਦਾਂਗਾ, ਜਾਂ ਤਾਂ ਸੁਲ੍ਹਾ ਕਰ ਲਓ। ਡਰਦਿਆਂ ਫਿਰ ਅਕਾਲੀ ਫੂਲਾ ਸਿੰਘ ਦੇ ਇੱਕ ਦਬਕੇ ਤੋਂ ਦੋਵਾਂ ਧੜਿਆਂ ਨੇ ਸੁਲ੍ਹਾ ਕਰ ਲਈ। ਸ਼ੇਰੇ punjab ਦੀ ਤਾਕਤ ਵਧੀ ਔਰ 1799 ਈਸਵੀ ਤੋਂ ਲੈ ਕੇ 40 ਸਾਲ ਦੇ ਕਰੀਬ ਸ਼ੇਰੇ punjab ਨੇ ਰਾਜ ਕੀਤਾ। ਸਾਧ ਸੰਗਤ, ਉਹ ਅਕਾਲੀ ਫੂਲਾ ਸਿੰਘ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਥੱਪਿਆ ਗਿਆ ਔਰ ਇਤਿਹਾਸ ਕਹਿੰਦਾ ਕਿ ਉਸ ਅਕਾਲ ਤਖਤ ਦੇ ਜਥੇਦਾਰ ਦਾ ਸ਼ੇਰੇ punjab ਉੱਤੇ ਵੀ ਹੁਕਮ ਚੱਲਦਾ ਰਿਹਾ। ਜਿੱਦਣ ਪਤਾ ਲੱਗਾ ਨਾ ਕਿ ਸ਼ੇਰੇ punjab ਨੇ ਦਾੜ੍ਹੀ ਕਾਲੀ ਕੀਤੀ ਹੈ, ਉਦਣ ਉਸੇ ਅਕਾਲੀ ਫੂਲਾ ਸਿੰਘ ਨੇ, ਜਿਹਦੇ ਕਦੇ 5 ਸਾਲ ਦੀ ਉਮਰ 'ਚ ਬਾਬਾ ਸਾਹਿਬ ਸਿੰਘ ਬੇਦੀ ਨੇ ਸਿਰ ਤੇ ਹੱਥ ਰੱਖਿਆ ਸੀ, ਸੱਚ ਬੋਲਣੋਂ ਨਹੀਂ ਉਹਦੀ ਜ਼ੁਬਾਨ ਰੁਕੀ। ਉਹਨੇ ਇਹ ਨਹੀਂ ਵੇਖਿਆ ਇਹ ਸਿੱਖਾਂ ਦਾ ਬਾਦਸ਼ਾਹ ਹੈ, ਉਹਨੇ ਇਹ ਨਹੀਂ ਵੇਖਿਆ ਇਹ ਸ਼ੇਰੇ punjab ਹੈ, ਉਹਨੇ ਇਹ ਨਹੀਂ ਵੇਖਿਆ ਦੁਨੀਆ ਨੂੰ ਮਹਾਰਾਜ ਕਹਿੰਦੀ ਹੈ। ਚਿੱਠੀ ਲਿਖ ਕੇ ਆਵਾਜ਼ ਦੇ ਕੇ ਘੱਲਿਆ, ਜਾ ਕਹਿਣਾ ਕਾਣੇ ਢੱਗੇ ਨੂੰ, ਕਾਣਾ ਕਹਿ ਕੇ ਪੁਕਾਰਿਆ ਫਿਰ, ਜਾ ਕਹਿਣਾ ਕਾਣੇ ਢੱਗੇ ਨੂੰ, ਕਿਉਂ ਕਾਲਾ ਕੀਤਾ ਬੱਗੇ ਨੂੰ, ਚਿੱਟੇ ਵਾਲ ਕਾਲੇ ਕਿਉਂ ਕੀਤੇ ਨੇ? ਤਲਬ ਕਰ ਲਿਆ। ਜਾ ਕਹਿਣਾ ਕਾਣੇ ਢੱਗੇ ਨੂੰ, ਕਿਉਂ ਕਾਲਾ ਕੀਤਾ ਬੱਗੇ ਨੂੰ, ਓਏ ਇੱਕ ਦਿਨ ਤੇ ਤੂੰ ਮਰਨਾ ਏ, ਫਿਰ ਮੂੰਹ ਕਾਲਾ ਕਿਉਂ ਕਰਨਾ ਏ? ਚਿੱਠੀ ਘੱਲੀ, ਹਾਜ਼ਰ ਹੋਇਆ ਸ਼ੇਰੇ punjab. ਕੜਾਹ ਪ੍ਰਸ਼ਾਦੀ ਦੇਗ ਲਈ। ਆਵਾਜ਼ ਦੇ ਕੇ ਪਿੱਛੋਂ ਅਕਾਲੀ ਫੂਲਾ ਸਿੰਘ ਨੇ ਕਿਹਾ, ਪਤਿਤ ਬੰਦੇ ਦੀ ਅਰਦਾਸ ਨਹੀਂ ਹੋਏਗੀ ਇੱਥੇ, ਰੁਕ ਜਾ ਇੱਥੇ। ਸਾਧ ਸੰਗਤ, ਇਹ ਸੱਚ ਦੀ ਬੁਨਿਆਦ ਪਤਾ ਕਿੱਥੋਂ? ਜਦੋਂ ਸੱਚ ਵਾਲੇ ਕਿਸੇ ਦੇ ਸਿਰ ਤੇ ਹੱਥ ਰੱਖ ਦੇਣ, ਉਹਦੇ ਅੰਦਰ ਵੀ ਗੁਰੂ ਦੀਆਂ ਬਖਸ਼ਿਸ਼ਾਂ ਭਰ ਜਾਂਦੀਆਂ ਨੇ। ਅੱਜ ਸਤਿਗੁਰੂ ਨਜ਼ਰ ਕਿਰਪਾ ਕਰਨ, ਸਿੱਖ ਕੌਮ ਦੀ ਹਾਲਤ ਅੰਦਰੋਂ ਬੜੀ ਤਰਸਯੋਗ ਹੈ। ਗੁਰੂ ਅੱਗੇ ਅਰਦਾਸ ਕਰਕੇ ਜਾਇਓ ਤੁਸੀਂ ਸਾਰੇ। ਇਸ ਦਰ ਤੋਂ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨਜ਼ਰ ਕਰਨ, ਇਸ ਦਰ ਤੋਂ ਫਿਰ ਗੁਰੂ ਨਾਨਕ ਦੀ ਅੰਸ਼ ਵੰਸ਼ ਦੀ ਬਖਸ਼ਿਸ਼ ਕਿਸੇ ਦੇ ਸਿਰ ਤੇ ਹੋਵੇ, ਕੋਈ ਸੱਚ ਬੋਲ ਸਕੇ। ਅੱਜ ਇਹ ਨਹੀਂ ਪਤਾ ਲੱਗ ਰਿਹਾ ਵੀ ਸੱਚਾ ਕੌਣ ਹੈ। ਅੱਜ ਤੁਸੀਂ ਪੰਥ ਕਿਹਨੂੰ ਕਹੋਗੇ? ਸਿੱਖ ਸੰਗਤ ਦੁਬਿਧਾ ਵਿੱਚ ਹੈ ਵੀ ਉਹ ਸੱਚਾ ਹੈ ਕਿ ਉਹ ਸੱਚਾ, ਕਿਹਨੂੰ ਸੱਚਾ ਮੰਨੀਏ? ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ। ਗੁਰੂ ਅੱਗੇ ਅਰਦਾਸ ਕਰਿਓ। ਮੇਰਾ ਗੁਰੂ ਬਹੁਤ ਡਾਢਾ ਹੈ। ਮੈਨੂੰ ਕਈਆਂ ਬਾਹਰ, ਮੈਂ ਪਰਸੋਂ ਜਿਹੇ ਵਿਦੇਸ਼ ਤੋਂ ਆਇਆ, ਉੱਥੇ ਮੈਨੂੰ ਸੰਗਤਾਂ ਸਵਾਲ ਕੀਤਾ, ਕਹਿੰਦੇ ਜੀ ਪੰਥ ਦਾ ਕੀ ਬਣੇਗਾ? ਮੈਂ ਕਿਹਾ ਪੰਥ ਚੜ੍ਹਦੀ ਕਲਾ 'ਚ ਰਹਿਣਾ, ਪੰਥ ਨੂੰ ਕੋਈ ਖਤਰਾ ਨਹੀਂ। ਕਿਸੇ ਸੁਆਰਥੀਆਂ ਹੰਕਾਰੀਆਂ ਨੂੰ ਖਤਰਾ ਹੋ ਸਕਦਾ ਹੈ, ਮੇਰੇ ਕਲਗੀਆਂ ਵਾਲੇ ਦੇ ਪੰਥ ਨੂੰ ਕੋਈ ਖਤਰਾ ਨਹੀਂ। ਪਤਾ ਕਿਉਂ? ਗੁਰੂ ਗੋਬਿੰਦ ਸਿੰਘ ਕੁਰਬਾਨੀ ਇੰਨੀ ਵੱਡੀ ਕਰ ਗਏ ਨੇ, ਰਹਿੰਦੀ ਦੁਨੀਆ ਤੱਕ ਇਸ ਪੰਥ ਦਾ ਕੋਈ ਕੁਝ ਨਹੀਂ ਵਿਗਾੜ ਸਕਦਾ। ਮੈਨੂੰ ਉਹ ਬੰਦੇ ਕਹਿੰਦੇ ਜੀ ਪੰਥ ਖਤਰੇ ਵਿੱਚ ਹੈ। ਮੈਂ ਕਿਹਾ ਨਹੀਂ ਸੱਜਣੋ, ਜਿੱਦਣ ਇੱਕ ਦਿਨ ਵਿੱਚ ਸਿੱਖ ਕੌਮ ਦੀ ਅੱਧੀ ਕੌਮ ਅਬਦਾਲੀ ਨੇ ਮਾਰ ਦਿੱਤੀ ਨਾ, ਅੱਧੀ ਕੌਮ ਇੱਕ ਦਿਨ ਵਿੱਚ ਖਤਮ ਕਰਤੀ, ਉਦਣ ਵੀ ਗੁਰੂ ਗੋਬਿੰਦ ਸਿੰਘ ਦੇ ਪੰਥ ਨੂੰ ਕੋਈ ਖਤਰਾ ਨਹੀਂ ਹੋਇਆ। ਪੰਥ ਫਿਰ ਚੜ੍ਹਦੀ ਕਲਾ 'ਚ ਹੈ। ਇਸ ਧਰਤੀ ਤੇ ਹਕੂਮਤਾਂ ਐਲਾਨ ਕਰਦੀਆਂ ਰਹੀਆਂ, ਖਾਲਸੇ ਖਤਮ ਹੋ ਗਏ। ਐਲਾਨ ਕਰਨ ਤੋਂ ਬਾਅਦ ਵੀ ਪੰਥ ਨੂੰ ਕੋਈ ਖਤਰਾ ਨਹੀਂ। ਕੋਈ ਗਰਜਾ ਸਿੰਘ, ਬੋਤਾ ਸਿੰਘ ਫਿਰ ਆ ਕੇ ਪ੍ਰਗਟ ਹੋ ਜਾਂਦੇ ਨੇ। ਗੁਰੂ ਗੋਬਿੰਦ ਸਿੰਘ ਦੇ ਪੰਥ ਨੂੰ ਖਤਰਾ ਨਹੀਂ ਹੋ ਸਕਦਾ। ਕਲਗੀਆਂ ਵਾਲਾ ਕੁਰਬਾਨੀ ਇੰਨੀ ਵੱਡੀ ਕਰ ਗਿਆ, ਪਤਾ ਕਿਉਂ? ਪਾਤਸ਼ਾਹ ਦੋ ਪੁੱਤਰਾਂ ਦੀਆਂ ਲਾਸ਼ਾਂ ਕੋਲੋਂ ਐਂ ਲੰਘ ਗਏ ਜਿਵੇਂ ਕੁਝ ਵੀ ਨਾ ਹੋਇਆ ਹੋਵੇ। ਦੁਨੀਆ ਦਾ ਕੋਈ ਬਾਪ ਐਦਾਂ ਨਹੀਂ ਲੰਘ ਸਕਿਆ। ਸਾਧ ਸੰਗਤ, ਵਿਛੋੜਾ ਪੈਣ ਤੇ ਤਾਂ ਤ੍ਰੇਤੇ ਦਾ ਅਵਤਾਰ ਵੀ ਧਾਹਾਂ ਮਾਰ ਕੇ ਰੋ ਪਿਆ, ਪਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਕੋਈ ਨਹੀਂ ਹੋਇਆ। ਦੋ ਪੁੱਤਰਾਂ ਦੀਆਂ ਲਾਸ਼ਾਂ ਕੋਲੋਂ ਕਲਗੀਆਂ ਵਾਲੇ ਲੰਘ ਗਏ। ਦਇਆ ਸਿੰਘ ਨੇ ਕਿਹਾ, ਪਾਤਸ਼ਾਹ ਇੱਕ ਵਾਰ ਨਜ਼ਰ ਭਰ ਕੇ ਤਾਂ ਵੇਖ ਲਓ। ਹਜ਼ੂਰ ਨੇ ਕਿਹਾ, ਕਿਹਦੇ ਵੱਲ? ਕਹਿੰਦੇ ਮਹਾਰਾਜ ਤੁਹਾਡੇ ਪੁੱਤ ਸ਼ਹੀਦ ਨੇ। ਕਲਗੀਆਂ ਵਾਲੇ ਨੇ ਬਚਨ ਕਿਹਾ, ਨਹੀਂ ਓ ਦਇਆ ਸਿੰਘ, ਦੋ ਸ਼ਹੀਦ ਹੋਏ ਨੇ, ਵਕਤ ਆਏਗਾ ਹਜ਼ਾਰਾਂ ਦੁਨੀਆ ਵਿੱਚ ਮੇਰੇ ਪੁੱਤ ਹੋਣਗੇ। ਇਹੋ ਗੱਲ ਪਾਤਸ਼ਾਹ ਨੇ ਦਮਦਮਾ ਸਾਹਿਬ ਜਾ ਕੇ ਕਹੀ ਕਿ ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬਜ਼ਾਦਿਆਂ ਕੋਲੋਂ ਲੰਘੇ, ਸਾਧ ਸੰਗਤ, ਉਦੋਂ ਪੁੱਤਾਂ ਵੱਲ ਨਹੀਂ ਵੇਖਿਆ। ਹਾਂ, ਕਦੇ ਮੁਕਤਸਰ ਸਾਹਿਬ ਦੀ ਧਰਤੀ ਤੇ ਸਿੱਖ ਸ਼ਹੀਦ ਹੋਏ, ਉਹਨਾਂ ਦਾ ਸਿਰ ਗੋਦੀ 'ਚ ਰੱਖ ਕੇ ਮਸਤਕ ਚੁੰਮਿਆ, ਉਹਨਾਂ ਨੂੰ ਵਡਿਆਈਆਂ ਦੇ ਕੇ ਕਿਹਾ, ਮੇਰਾ 10 ਹਜ਼ਾਰੀ, 20 ਹਜ਼ਾਰੀ, 30 ਹਜ਼ਾਰੀ, 40 ਹਜ਼ਾਰੀ। ਮੇਰੇ ਗੁਰੂ ਗੋਬਿੰਦ ਸਿੰਘ ਨੇ ਪੁੱਤਾਂ ਤੋਂ ਵੱਧ ਸਿੱਖਾਂ ਨੂੰ ਪਿਆਰ ਕੀਤਾ ਹੈ। ਹਾਸ਼ਾ ਕਿਸੀ ਮੁਰਸ਼ਦ ਮੇਂ ਐਸਾ ਸਿਯਾਰ ਨਹੀਂ ਹੈ, ਕਿਸੀ ਪੀਰ ਮੇਂ ਐਸਾ ਜ਼ਿਨਹਾਰ ਨਹੀਂ ਹੈ। ਗੁਰੂ ਗੋਬਿੰਦ ਸਿੰਘ ਵਰਗਾ ਕੋਈ ਨਹੀਂ ਹੋ ਸਕਿਆ ਜਿਹੜਾ ਆਪਣੇ ਸਿੱਖਾਂ ਨੂੰ ਇੰਨਾ ਪਿਆਰ ਪਾਤਸ਼ਾਹ ਨੇ ਕੀਤਾ, ਦੁਨੀਆ ਦਾ ਕੋਈ ਪੀਰ ਇੰਨਾ ਪਿਆਰ ਨਹੀਂ ਕਰ ਸਕਿਆ। ਇਸ ਲਈ ਸਾਧ ਸੰਗਤ, ਇਸ ਪੰਥ ਨੂੰ ਕੋਈ ਖਤਰਾ ਨਹੀਂ। ਕਲਗੀਧਰ ਪਾਤਸ਼ਾਹ ਜਦੋਂ ਇਸ ਧਰਤੀ ਤੋਂ ਲੰਘੇ, ਇੱਕ ਵਿਦਵਾਨ ਲਿਖਦਾ, ਫਕੀਰਾਂ ਵਾਂਗ ਦੁਨੀਆ ਦਾ ਰੱਬ ਤੁਰ ਪਿਆ ਪੁੱਤ ਵਾਰ ਕੇ। ਔਰ ਉਦੋਂ ਸਾਧ ਸੰਗਤ, ਚਮਕੌਰ ਗੜ੍ਹੀ ਦੀਆਂ ਕੰਧਾਂ ਧਾਹਾਂ ਮਾਰਦੀਆਂ। ਪੜ੍ਹਿਓ ਇੱਕ ਵਾਰ। ਚਮਕੌਰ ਗੜ੍ਹੀ ਦੀਆਂ ਕੰਧਾਂ ਧਾਹਾਂ ਮਾਰਦੀਆਂ, ਉਹ ਛੱਡ ਕੇ ਚੱਲਿਆ ਲਾਸ਼ਾਂ ਜੀਤ ਜੁਝਾਰ ਦੀਆਂ, ਛੱਡ ਕੇ ਚੱਲਿਆ ਲਾਸ਼ਾਂ ਜੀਤ ਜੁਝਾਰ ਦੀਆਂ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗੀ ਕੌਣ ਕੁਰਬਾਨੀ ਕਰ ਸਕਦਾ? ਉਹਦੇ ਪੰਥ ਨੂੰ ਨਹੀਂ ਕੋਈ ਖਤਰਾ ਹੋਣਾ। 300-300 ਫੁੱਟ ਉੱਚੇ ਨਿਸ਼ਾਨ ਸਾਹਿਬ ਝੂਲਦੇ ਨੇ, ਇਹ ਨਿਸ਼ਾਨ ਝੂਲਦੇ ਰਹਿਣਗੇ। ਕਿਉਂ? ਜਦੋਂ ਅੰਬਾਂ ਨੂੰ ਲੱਗਿਆ ਬੂਰ ਹੋਵੇ, ਕੋਇਲ ਆਣ ਕੇ ਉਸ ਥਾਂ ਚਹਿਕਦੀ ਹੈ। ਜਿੱਥੇ ਜਿੱਥੇ ਸ਼ਹੀਦਾਂ ਦੀ ਰਤ ਡੁੱਲੇ, ਉੱਥੇ ਫਸਲ ਗੁਲਾਬ ਦੀ ਮਹਿਕਦੀ ਹੈ। ਆਓ ਇੱਕ ਵਾਰ ਗੁਰੂ ਦੇ ਪਿਆਰ ਵਿੱਚ ਆਪਾਂ ਪੜ੍ਹੀਏ, ਸਮਾਂ ਸਮਾਪਤ ਹੋ ਗਿਆ। ਮਿਲ ਕੇ ਪਿਆਰ ਨਾਲ ਕਹੋ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ ਤਿਨਾ ਕੈ, ਹਉ ਕੁਰਬਾਨੇ ਜਾਉ ਤਿਨਾ ਕੈ, ਹਉ ਕੁਰਬਾਨੇ ਜਾਉ ਤੇ, ਹਉ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ, ਲੈ ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ, ਹਉ ਕੁਰਬਾਨੈ ਜਾਉ, ਹਉ ਕੁਰ। ਇੱਕ ਵਾਰ ਪਿਆਰ ਵਿੱਚ ਆ ਕੇ ਗੱਜ ਕੇ ਕਹੋ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲ, ਸਤਿਗੁਰ, ਗੱਜ ਕੇ, ਸਤਿਗੁਰ ਕੈ ਬਲ। ਆਗੇ ਸੁਖ ਪਾਛੈ ਸੁਖ ਸਹਿਜਾ, ਆਗੇ ਸੁਖ ਪਾਛੈ ਸੁਖ ਸਹਿਜਾ, ਆਗੇ ਸੁਖ ਪਾਛੈ ਸੁਖ, ਆਗੇ ਸੁਖ ਪਾਛੈ। ਘਰ ਆਨੰਦ ਹਮਾਰੇ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲ।